Firtu TV live, Firtu TV live, Firtu TV live. Firtu ਇਸ ਮੌਕੇ ਖੜਾ ਹੈ ਜੀਟੀ ਰੋਡ ਤੇ, ਜਿੱਥੇ ਸੋਹਣਾ ਖੰਨਾ ਬਣਾਉਣ ਦੀ ਮੁਹਿੰਮ ਚਲਾਈ ਜਾ ਰਹੀ ਹੈ। ਬੜੇ ਚਿਰਾਂ ਬਾਅਦ ਇਹ ਦਿਨ ਆਇਆ ਹੈ ਕਿ ਕਿਸੇ ਨੇ ਸੋਚਿਆ ਤਾਂ ਹੈ ਕਿ ਖੰਨੇ ਦਾ ਸੁਧਾਰ ਕੀਤਾ ਜਾਵੇ। ਇੱਥੇ ਦਰਖਤ ਲਗਾਏ ਜਾ ਰਹੇ ਹਨ। ਚੋਖੇ ਸ਼ਹਿਰੀ ਅਤੇ ਆਏ ਹੋਏ ਨੇ। ਮਿਹਨਤ ਕੀਤੀ ਜਾ ਰਹੀ ਹੈ। ਇਹ ਜੀਟੀ ਰੋਡ ਤੇ ਚੋਖਾ ਹੀ ਗੰਦ ਸੀਗਾ। ਇਸ ਗੰਦ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਥੇ ਸੋਹਣੇ ਵਧੀਆ ਬੂਟੇ ਲਗਾਏ ਜਾਣਗੇ। ਨਗਰ ਕੌਂਸਲ ਦੇ ਚੋਖੇ ਕਰਮਚਾਰੀ ਮਿਹਨਤ ਕਰਨ ਲੱਗੇ ਹੋਏ ਨੇ। ਦੱਸਿਆ ਜਾ ਰਿਹਾ ਹੈ, ਆਸ ਕੀਤੀ ਜਾ ਰਹੀ ਹੈ ਕਿ ਇਹ ਲਾਈਨ ਦਰਖਤਾਂ ਦੀ ਇੱਥੇ ਚੱਲਦੀ ਰਹੇਗੀ। ਨਗਰ ਕੌਂਸਲ ਦੇ ਈਓ ਵੀ ਇੱਥੇ ਆ ਚੁੱਕੇ ਹਨ।
ਮੰਡੀ ਚੌਂਕੀ ਲੰਘਣਾ, ਲੰਘ ਜਾ ਜੀ ਮਾੜਾ ਜਿਹਾ।
ਲੰਘ ਦੇ ਜੀ।
ਹਾਂ, ਅੰਦਰ ਲੰਘ ਜਾਓ ਬਸ, ਕਲਗੀਧਰ ਮਾਤਾ ਰਾਣੀ ਮੰਦਿਰ ਕੋਲ ਜਾਓ।
ਐਮਐਲਏ ਹਲਕਾ ਖੰਨਾ ਵੀ ਪੁੱਜ ਚੁੱਕੇ ਹਨ।
ਹਾਂਜੀ।
ਸਾਡੇ ਕੋਈ ਨਹੀਂ, ਸਾਡੇ ਨਹੀਂ ਹੈ।
ਲਓ ਜੀ ਐਮਸੀ ਸਾਹਿਬ, ਲਓ ਜੀ, ਆਹ ਲਓ ਜੀ, ਪਾਓ।
ਆਓ ਜੀ, ਆਓ, ਆਓ, ਆਓ।
ਲਓ ਜੀ, ਕਿੱਥੇ ਨੇ? ਆਓ ਜੀ, ਆਓ। ਕਿੱਥੇ ਮੱਖਣ ਜੀ? ਆ ਜਾਓ, ਆਓ ਜੀ, ਆਓ ਜੀ, ਮਲੋਟਾ ਜੀ, ਲਓ ਮੈਡਮ ਤੁਸੀਂ।
ਕਦੇ ਮੁੱਕਰ ਜਾਂਦਾ ਫਿਰ। ਚਲੋ।
ਉਹ ਲਾਲ ਨੂੰ ਜੁੜਦਾ, ਲਾਲ ਨੂੰ ਜੁੜਦਾ।
ਬੋਲੀ।
ਗਿਰਨਾ ਜਾਇਓ ਵਿੱਚ। 2 ਮਿੰਟ, 2 ਮਿੰਟ, ਉਹ 2 ਮਿੰਟ।
ਬੋਲੇ।
ਪਾਣੀ ਪਾਉਣ ਦਾ।
ਰਿਓ ਵਾਲਾ ਥੈਲੇ ਲੈ ਆਇਓ। ਕਿੱਥੇ ਨੇ? ਰਿਓ ਵਾਲਾ ਥੈਲੇ ਲੈ ਆਇਓ। ਕੱਢ ਦਿਓ। ਇੱਕ ਫੋਟੋ। ਆ ਜਾਓ ਬਾਊ ਜੀ, ਆ ਜਾਓ, ਉਰੇ ਆਓ।
ਰਾਜੂ ਵੀਰ, ਦੂਸਰਾ ਫੋਟੋ।
ਰਿਓ ਪਾ ਲਓ, ਰਿਓ ਇੱਕ।
ਰਾਜੂ ਵੀਰ, ਰਾਜੂ ਵੀਰ।
ਰਾਜੂ ਭਾਈ।
ਆ ਦੇ ਦੋ ਫੁਹਾਰਾ ਦੇ।
ਲਓ ਜੀ ਆਪ।
ਬੋਲੇ ਸੋ ਨਿਹਾਲ। ਤਰਨਪ੍ਰੀਤ ਸਿੰਘ ਸੋਂਧ ਜਿੰਦਾਬਾਦ। ਤਰਨਪ੍ਰੀਤ ਸਿੰਘ ਸੋਂਧ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ।
ਹੈਗਾ ਪਾਣੀ ਇੱਥੇ?
ਆ ਪਾਣੀ ਹੈਗਾ ਥੋੜਾ।
ਪੂਰੀ ਕਰਕੇ।
ਐਮਐਲਏ ਸਾਹਿਬ, ਜਿਹੜਾ ਅੱਜ ਤੱਕ ਸ਼ਹਿਰ 'ਚ ਕਦੇ ਵੀ ਨਹੀਂ ਹੋਇਆ ਕਿ ਗ੍ਰੀਨਰੀ ਨੂੰ ਲੈ ਕੇ ਕੋਈ ਬੀੜਾ ਉਠਾਇਆ, ਕੀ ਮੇਰੀ ਕੀ?
ਤੋਂ ਪਹਿਲਾਂ ਧੰਨਵਾਦ ਮੀਡੀਆ ਦਾ, ਤੁਸੀਂ ਨਿੱਕੇ ਜਿਹੇ ਸੱਦੇ ਤੇ ਅੱਜ ਐਡੀ ਵੱਡੀ ਤਾਦਾਦ ਕਵਰੇਜ ਕਰਨ ਲਈ। ਮੈਂ ਧੰਨਵਾਦ ਕਰਦਾ ਹੱਥ ਜੋੜ ਕੇ ਸਭ ਤੋਂ ਪਹਿਲਾਂ ਮੇਰੀ ਮਹਾਨ ਜਨਤਾ ਦਾ। ਕਾਰਨ ਕੀ ਹੈ, ਹਮੇਸ਼ਾ ਸੰਗਤ ਮਹਾਨ ਹੁੰਦੀ ਹੈ, ਸੰਗਤ ਤੋਂ ਬਿਨਾਂ ਇਨਸਾਨ ਕੁਝ ਵੀ ਨਹੀਂ। ਤੁਸੀਂ ਦੇਖਿਆ ਹੋਊਗਾ ਹਰ ਚੋਣਾਂ ਦੇ ਵਿੱਚ ਖੰਨੇ ਨੇ ਵੱਧ ਚੜ੍ਹ ਕੇ ਜੋ ਮੇਰਾ ਸਾਥ ਦਿੱਤਾ ਹੈ, ਮੈਂ ਇਸ ਗੱਲ ਲਈ ਹਮੇਸ਼ਾ ਧੰਨਵਾਦੀ ਹਾਂ। ਔਰ ਮੇਰਾ ਉੱਤਰਦਾਇਤਵ ਬਣਦਾ ਸੀ, ਮੇਰਾ ਫਰਜ਼ ਬਣਦਾ ਸੀ ਕਿ ਖੰਨੇ ਨੂੰ ਉਹਦੇ ਬਦਲੇ ਦੇ ਵਿੱਚ ਆਪਾਂ ਕੁਛ ਨਾ ਕੁਛ ਵਧੀਆ ਦਈਏ। ਸੋ ਅੱਜ ਵੀ ਪ੍ਰਸ਼ਾਸਨ ਨੇ ਨਾਲ ਰਲ ਕੇ, ਪੂਰੀ ਟੀਮ ਨੇ ਨਾਲ ਰਲ ਕੇ, ਸਾਰੇ ਮਹਿਕਮਿਆਂ ਦੀ ਮਦਦ ਦੇ ਨਾਲ, ਸਾਡੇ ਨਾਲ ਨਗਰ ਕੌਂਸਲ ਦੇ ਈਓ ਵੀ ਖੜੇ ਨੇ, ਆਪਾਂ ਇੱਕ ਖੰਨੇ ਦੇ ਵਿੱਚ ਗ੍ਰੀਨ ਡਰਾਈਵ ਸ਼ੁਰੂ ਕੀਤੀ ਹੈ ਔਰ ਇਹਦੇ ਲਈ ਅਸੀਂ 100-100 ਮੀਟਰ ਦੇ ਫੈਚ ਬਣਾਉਣੇ ਸ਼ੁਰੂ ਕਰਤੇ। ਪਹਿਲਾਂ ਅਸੀਂ 100-100 ਮੀਟਰ ਦੇ 4 ਜਾਂ 5 ਜਿਹੜੇ ਇਹ ਅਸੀਂ ਫੈਚ, ਜੋ ਕਿ ਮਿਲਟਰੀ ਗਰਾਊਂਡ ਖੰਨੇ ਨਾਲ ਨਾਲ ਨੇ, ਅਸੀਂ ਮੇਨਟੇਨ ਕਰਨ ਜਾ ਰਹੇ ਹਾਂ। ਇਹਦੇ ਨਾਲ ਨਾਲ ਫਿਰ ਅਸੀਂ ਇਹਦਾ ਪੂਰਾ ਇੱਕ ਬਲੂਪ੍ਰਿੰਟ ਤਿਆਰ ਕਰ ਲਿਆ। ਇੱਧਰ ਤੁਸੀਂ ਦੇਖ ਸਕਦੇ ਹੋ, ਇੱਧਰ ਗ੍ਰੀਨ ਬੈਲਟ ਵੀ ਇੱਕ ਪੂਰੇ ਆ ਪਿੱਛੇ ਤੁਸੀਂ ਟਰੀਜ਼ ਦੇਖ ਸਕਦੇ ਹੋ, ਅਸੀਂ ਬੇਬੀ ਟਰੀਜ਼ ਲੈ ਕੇ ਆਏ ਹਾਂ। ਇਹ ਹੁਣ ਸਾਰੇ ਉਰੇ ਪਲਾਂਟ ਹੋ ਜਾਣੇ ਨੇ। ਅਸੀਂ ਉਰੇ ਘਾਹ ਲਾ ਰਹੇ ਹਾਂ, ਬਹੁਤ ਵਧੀਆ ਟੌਪ ਕੁਆਲਿਟੀ ਦਾ ਘਾਹ ਲੱਗੂਗਾ। ਔਰ ਜਿਹੜਾ ਤੁਸੀਂ ਇੱਧਰਲੇ ਪਾਸੇ ਪੁਲ ਦੇਖ ਰਹੇ ਹੋ, ਇਹ ਪੁਲ ਦੇ ਨਾਲ ਜਿਹੜੀ ਟੇਪਰ ਵਾਲੀ ਮਿੱਟੀ ਹੈ, ਇਹ ਟੇਪਰ ਵਾਲੀ ਮਿੱਟੀ ਤੇ ਬਹੁਤ ਘਾਹ ਲਾ ਕੇ ਔਰ ਮਾਲੀ ਇਹਦੀ ਕਟਿੰਗ ਕਰਨਗੇ। ਉਰੇ ਅਸੀਂ ਜਿਹੜੇ ਫੁੱਲਾਂ ਵਾਲੇ ਬੂਟੇ ਹੋਣਗੇ, ਫੁੱਲਾਂ ਵਾਲੇ ਬੂਟੇ ਲਾਵਾਂਗੇ। ਇਸ ਜਗ੍ਹਾ ਦੇ ਉੱਤੇ ਜਿਹੜੇ ਆਪਾਂ ਇਸ ਸਮੇਂ ਖੜੇ ਹਾਂ, ਜਿਹੜੀ ਇਹ ਤਿਆਰ ਕਰ ਰਹੇ ਹਾਂ ਅਸੀਂ ਗ੍ਰੀਨ ਬੈਲਟ, ਉਰੇ ਅਸੀਂ ਜਿਹੜੇ ਡੇਟ ਦੇ ਬੂਟੇ ਹੁੰਦੇ ਨੇ, ਡੇਟ ਬੂਟੇ ਲਾਵਾਂਗੇ। ਤੁਸੀਂ ਵਿਕਸਿਤ ਵੱਡੇ ਵੱਡੇ ਸ਼ਹਿਰਾਂ 'ਚ ਦੇਖੇ ਹੋਣੇ ਨੇ ਵੀ ਜਦੋਂ ਆਪਾਂ ਕਿਸੇ ਵੱਡੀ ਰੋਡ ਤੇ ਜਾਂਦੇ ਹਾਂ, ਉੱਥੇ ਤੁਸੀਂ ਦੇਖ ਸਕਦੇ ਹੋ ਕਿ ਛਾਇਆਦਾਰ ਰੰਗ ਬਰੰਗੇ ਫੁੱਲਾਂ ਵਾਲੇ ਬੂਟੇ ਲੱਗੇ ਹੁੰਦੇ ਨੇ, ਵੱਡੇ ਪੇੜ ਲੱਗੇ ਹੁੰਦੇ ਨੇ, ਜਿਹੜੇ ਆਪਣੇ ਰੁੱਤ ਦੇ ਹਿਸਾਬ ਨਾਲ ਜਿਵੇਂ ਜਿਵੇਂ ਰੁੱਤਾਂ ਆਉਂਦੀਆਂ ਉਹਨਾਂ 'ਚ ਫੁੱਲ ਖਿੜਨੇ, ਚੰਗੇ ਚੰਗੇ ਰੰਗ ਹੁੰਦੇ ਨੇ। ਉਸ ਤਰੀਕੇ ਦਾ ਜਾਣੀ ਕਿ ਅਸੀਂ ਇਹ ਡਿਜ਼ਾਈਨ ਕੀਤਾ। ਔਰ ਤੁਸੀਂ ਆਉਣ ਵਾਲੇ, ਕਿਉਂਕਿ ਇਹ ਮੌਸਮ ਹੈ, ਇਸ ਮੌਸਮ ਵਿੱਚ ਲਾਏ ਹੋਏ ਬੂਟੇ, ਲਾਏ ਹੋਏ ਫੁੱਲ ਨੇ, ਉਹ ਬਹੁਤ ਜਲਦੀ ਪ੍ਰਫੁੱਲਤ ਹੁੰਦੇ ਨੇ। ਹੁਣ ਇਹ ਮੌਸਮ ਹੈ, ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖਿਓ ਇਹ ਜਿਹੜਾ ਸਾਡਾ ਖੰਨਾ ਹੈ, ਇਹ ਬਹੁਤ ਸੋਹਣਾ ਤੇ ਤੁਹਾਨੂੰ ਸੁੰਦਰ ਦੇਖਣ ਨੂੰ ਮਿਲੇਗਾ। ਬਹੁਤ ਬਹੁਤ ਧੰਨਵਾਦ।